ਸਤਿ ਸ਼੍ਰੀ ਅਕਾਲ ਜੀ, SadeAala Radio ਤੇ ਸਾਰਿਆਂ ਦਾ ਸਵਾਗਤ ਹੈ। ਅਸੀਂ ਹਾਜ਼ਰ ਹਾਂ ਹਰ ਰੋਜ਼ ਦੀ ਤਰ੍ਹਾਂ ਖਬਰਾਂ ਲੈ ਕੇ। ਮੈਂ ਹਾਂ ਹਰਮਨਪ੍ਰੀਤ ਕੌਰ। ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਸਵਰਨ ਸਿੰਘ ਟਹਿਣਾ ਜੀ ਦੇ ਨਾਲ, ਉਹਨਾਂ ਤੋਂ ਜਾਣਾਂਗੇ ਦੇਸ਼, ਦੁਨੀਆ ਤੇ Punjab ਦਾ ਹਾਲ ਚਾਲ। ਟਹਿਣਾ ਸਰ, ਬਹੁਤ ਬਹੁਤ ਸਵਾਗਤ ਹੈ ਜੀ ਪ੍ਰੋਗਰਾਮ 'ਚ।
ਬੜੀ ਮਿਹਰਬਾਨੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਤੇ SadeAala Radio ਸੁਣਨ ਵਾਲੇ ਸਾਡੇ ਸਾਰੇ ਹੀ ਪਰਿਵਾਰਕ ਮੈਂਬਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਜੀ Punjab ਵਿਧਾਨ ਸਭਾ ਦੀ। Punjab ਵਿਧਾਨ ਸਭਾ ਦਾ ਮੌਨਸੂਨ ਸੈਸ਼ਨ ਬੁਲਾਉਣ ਦੀ ਤਿਆਰੀ ਹੈ ਜੀ?
ਬਿਲਕੁਲ ਜੀ ਬਿਲਕੁਲ। ਪਹਿਲੀ ਜਾਣਕਾਰੀ ਤਾਂ ਇਹ ਹੈ ਵੀ ਕੱਲ੍ਹ ਨੂੰ ਯਾਨੀ ਕਿ ਚੌਦਾਂ ਤਰੀਕ ਨੂੰ Punjab ਦੇ ਮੁੱਖ ਮੰਤਰੀ ਦੇ ਸਰਕਾਰੀ ਘਰ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਮਹੱਤਵਪੂਰਨ ਮੀਟਿੰਗ ਹੋਣੀ ਹੈ ਕੈਬਨਿਟ ਦੀ। ਇਹ ਮੀਟਿੰਗ ਹੈ ਜਿਹੜੀ ਇਹ ਸਵੇਰੇ ਮੇਰਾ ਖਿਆਲ ਹੈ ਵੀ ਦਸ ਕੁ ਵਜੇ ਹੋਣੀ ਹੈ। ਇਸ ਮੀਟਿੰਗ ਦੇ ਵਿੱਚ ਸਾਰੇ ਮੰਤਰੀ ਸਾਹਿਬਾਨ ਹੋਣਗੇ ਤੇ ਇਸ ਮੀਟਿੰਗ ਦੇ ਵਿੱਚ ਹੀ ਫੈਸਲਾ ਕੀਤਾ ਜਾਊਗਾ ਕਿ ਜਿਹੜਾ ਮੌਨਸੂਨ ਸੈਸ਼ਨ ਆ ਉਹ ਕਦੋਂ ਬੁਲਾਇਆ ਜਾਣਾ ਚਾਹੀਦਾ, ਤੇ ਮੌਨਸੂਨ ਸੈਸ਼ਨ ਇਸੇ ਮਹੀਨੇ ਦੇ ਵਿੱਚ ਬੁਲਾ ਲਿਆ ਜਾਊਗਾ, ਇਸ ਗੱਲ ਦੀ ਪੂਰੀ ਪੂਰੀ ਆਸ ਹੈ। ਦੂਜੀ ਗੱਲ ਇਹ ਵੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਦੋ ਤਿੰਨ ਮੁੱਦਿਆਂ ਦੇ ਉੱਤੇ ਚਰਚਾ ਹੋਣ ਦੀ ਪੂਰੀ ਪੂਰੀ ਸੰਭਾਵਨਾ ਹੈਗੀ ਆ। ਇੱਕ ਉਹਦੇ ਵਿੱਚ ਮੁੱਦਾ ਇਹ ਆ ਵੀ ਜਿਹੜੇ ਵੈਟਰਨਰੀ ਡਾਕਟਰ ਆ, ਇਹਨਾਂ ਦੀਆਂ ਤਨਖਾਹਾਂ ਕਾਂਗਰਸ ਦੀ ਸਰਕਾਰ ਨੇ ਪਿਛਲੀ ਵਾਰ ਘਟਾ ਦਿੱਤੀਆਂ ਸੀ, ਉਸ ਤੋਂ ਬਾਅਦ ਵੀ ਹੁਣ ਇਹ ਉਵੇਂ ਹੀ ਚੱਲਦੀਆਂ ਤੇ ਜਿਹੜੇ ਵੈਟਰਨਰੀ ਡਾਕਟਰ ਆ ਹੁਣ ਉਹ ਪਹਿਲਾਂ ਵਾਂਗੂ ਤਨਖਾਹ ਬਰਾਬਰ ਕਰਨ ਦੀ ਮੰਗ ਕਰ ਰਹੇ ਆ। ਸੋ ਮੰਨਿਆ ਜਾ ਰਿਹਾ ਜੀ ਕੱਲ੍ਹ ਦੀ ਮੀਟਿੰਗ ਦੇ ਵਿੱਚ ਸ਼ਾਇਦ ਇਹ ਵੀ ਮੁੱਦਾ ਵਿਚਾਰਿਆ ਜਾਵੇ। ਦੂਜੀ ਗੱਲ ਇਹ ਵੀ ਜਿਹੜੇ ਪੰਚਾਇਤੀ ਚੋਣਾਂ ਹੋਣੀਆਂ ਉਹਦੇ ਵਿੱਚ ਐਤਕੀ ਬਿਨਾਂ ਕਿਸੇ ਸਿੰਬਲ ਤੋਂ, ਬਿਨਾਂ ਕਿਸੇ ਚੋਣ ਨਿਸ਼ਾਨ ਤੋਂ ਚੋਣਾਂ ਲੜੀਆਂ ਜਾਣ, ਤੇ ਇਹਦੇ ਬਾਰੇ ਵੀ ਕਹਿੰਦੇ ਵੀ ਇੱਕ ਨਿਯਮ ਦੇ ਵਿੱਚ ਬਦਲਾਅ ਕਰਨ ਦੀ ਲੋੜ ਮਹਿਸੂਸ ਕਰਦੀ ਹੈ ਸਰਕਾਰ, ਤੇ ਸ਼ਾਇਦ ਇਸ ਮੁੱਦੇ ਦੇ ਉੱਤੇ ਵੀ ਕੋਈ ਵਿਚਾਰ ਵਟਾਂਦਰਾ ਹੋਵੇ। ਕੁਝ ਕੁ ਮਹੱਤਵਪੂਰਨ ਗੱਲਾਂ ਦੇ ਉੱਤੇ ਚਰਚਾ ਹੋਊਗੀ, ਵੇਹਨੇ ਕੱਲ੍ਹ ਨੂੰ ਕਿਹੜੀ ਕਿਹੜੀ ਚਰਚਾ ਹੁੰਦੀ ਆ, ਪਰ ਮੌਨਸੂਨ ਸੈਸ਼ਨ ਜਿਹੜਾ ਉਹਦੇ ਬਾਰੇ ਵੀ ਚਰਚਾ ਹੋਊਗੀ, ਤਾਂ ਮੈਨੂੰ ਲੱਗਦਾ ਵੀ ਇਸੇ ਮਹੀਨੇ ਦੇ ਵਿੱਚ ਵਿੱਚ ਮੌਨਸੂਨ ਸੈਸ਼ਨ ਵਿਧਾਨ ਸਭਾ ਦਾ ਬੁਲਾ ਲਿਆ ਜਾਊਗਾ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, Bharat ਭੂਸ਼ਣ ਆਸ਼ੂ ਹੋਰਾਂ ਨੂੰ ਲੈ ਕੇ ਖਬਰ ਆ ਰਹੀ ਹੈ, ਕਹਿੰਦੇ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਜੀ ਉਹਨਾਂ ਨੂੰ।
ਬਿਲਕੁਲ ਜੀ, ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ Bharat ਭੂਸ਼ਣ ਆਸ਼ੂ ਨੂੰ ਭੇਜ ਦਿੱਤਾ ਗਿਆ। Bharat ਭੂਸ਼ਣ ਆਸ਼ੂ Punjab ਦੇ ਸਾਬਕਾ ਮੰਤਰੀ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੁੰਦੀ ਸੀ ਉਦੋਂ ਇਹ Punjab ਦੇ ਫੂਡ ਸਪਲਾਈ ਡਿਪਾਰਟਮੈਂਟ ਦੇ ਮੰਤਰੀ ਹੁੰਦੇ ਸੀ। ਜਦੋਂ ਸਰਕਾਰ ਬਦਲੀ ਇਹਨਾਂ ਦੇ ਉੱਤੇ ਪੜਤਾਲ ਛਿੜੀ। ਦੋਸ਼ ਇਹਨਾਂ ਦੇ ਉੱਤੇ ਇਹ ਲੱਗੇ ਕਥਿਤ ਤੌਰ ਦੇ ਉੱਤੇ ਕਿ ਇਹਨਾਂ ਨੇ ਮੰਤਰੀ ਹੁੰਦਿਆਂ ਟੈਂਡਰ ਆਪਣੇ ਚਹੇਤਿਆਂ ਨੂੰ ਆਪਣੀ ਮਰਜ਼ੀ ਦੇ ਮੁਤਾਬਕ ਜਾਰੀ ਕੀਤੇ ਚਹੇਤਿਆਂ ਨੂੰ। ਹੁਣ ਉਹ ਟੈਂਡਰਾਂ ਦਾ ਮਸਲਾ ਜਿਹੜਾ ਉਹ ਉਲਝਿਆ ਹੋਇਆ। ਅਗਲੀ ਗੱਲ ਇਹ ਆ ਵੀ ਈਡੀ ਨੇ ਇਹਨਾਂ ਨੂੰ ਪਿਛਲੇ ਦਿਨੀ ਵੀ ਗ੍ਰਿਫਤਾਰ ਕੀਤਾ ਸੀ। ਵੈਸੇ Bharat ਭੂਸ਼ਣ ਆਸ਼ੂ ਇਸ ਤੋਂ ਪਹਿਲਾਂ ਵੀ ਜੇਲ੍ਹ ਯਾਤਰਾ ਕਰਕੇ ਆਏ ਆ। ਹੁਣ ਇਹਨਾਂ ਨੂੰ ਈਡੀ ਨੇ ਗ੍ਰਿਫਤਾਰ ਕੀਤਾ ਸੀ ਤੇ ਲੰਘੇ ਕੱਲ ਇੱਕ ਵਾਰ ਫੇਰ jalandhar ਦੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉੱਥੇ ਈਡੀ ਦੇ ਵਕੀਲਾਂ ਦੇ ਵੱਲੋਂ ਕਿਹਾ ਗਿਆ ਜੀ ਕਿ ਇਹਨਾਂ ਦਾ ਰਿਮਾਂਡ ਹੋਰ ਲੈਣਾ, ਪਰ ਅਦਾਲਤ ਨੇ ਇਹਨਾਂ ਨੂੰ ਯਾਨੀ ਕਿ Bharat ਭੂਸ਼ਣ ਆਸ਼ੂ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ, ਚੌਦਾਂ ਦਿਨ ਦੇ ਲਈ ਜੇਲ੍ਹ ਦੇ ਵਿੱਚ ਭੇਜ ਦਿੱਤਾ।
ਹੁਣ Bharat ਭੂਸ਼ਣ ਆਸ਼ੂ ਨੂੰ ਜ਼ਮਾਨਤ ਕਦੋਂ ਮਿਲਦੀ ਆ, ਜ਼ਮਾਨਤ ਦਿਵਾਉਣ ਦੇ ਪਿੱਛੇ ਸੂਤਰਧਾਰ ਕੌਣ ਹੋਊਗਾ, ਕੀ ਜ਼ਮਾਨਤ ਮਿਲ ਜਾਊਗੀ ਜਾਂ ਨਹੀਂ ਮਿਲ ਜਾਊਗੀ, ਇਹ ਵਕਤ ਦੱਸੂਗਾ। ਪਰ ਉਹਦਾ ਕਾਂਗਰਸ ਇੰਨੀ ਕੁ ਗੱਲ ਜ਼ਰੂਰ ਕਹਿੰਦੀ ਵੀ ਅਸੀਂ ਸਾਰੇ ਇਕਜੁੱਟ ਆ, ਪਰ ਬਾਹਰ ਖੜੇ ਤੁਸੀਂ ਇਕਜੁੱਟ ਜਿੰਨੇ ਮਰਜ਼ੀ ਹੋਈ ਜਾਵੋ, ਜਿਹੜੀ ਗੱਲ ਆ ਉਹ ਤਾਂ ਦਲੀਲਾਂ ਦੇ ਨਾਲ, ਅਪੀਲਾਂ ਦੇ ਨਾਲ ਤੇ ਵਕੀਲਾਂ ਦੇ ਨਾਲ ਹੁਣ ਚੱਲਣੀ ਆ। ਵੇਹਨੇ ਭਾਈ ਇਹਨਾਂ ਨੂੰ ਕਦੋਂ ਜ਼ਮਾਨਤ ਮਿਲਦੀ ਆ, ਪਰ ਕਾਂਗਰਸ ਦੇ ਉੱਤੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਫਿਰ ਇੱਕ ਵਾਰੀ ਔਖਾ ਜਿਹਾ ਸਮਾਂ ਚੱਲਦਾ ਆ। ਮੈਂ ਕੱਲ੍ਹ ਰਿਪੋਰਟ ਪੜ੍ਹ ਕੇ ਹਟਿਆ ਇੱਕ, ਚਰਨਜੀਤ ਸਿੰਘ ਚੰਨੀ ਜਿਹੜੇ ਕਿ jalandhar ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਇਹਨਾਂ ਦੀ ਜਿਹੜੀ ਸੁਣਵਾਈ ਹੋਣੀ ਹੈ ਕੇਸ ਦੀ, ਉਹ ਤੀਹ ਸਤੰਬਰ ਦੇ ਉੱਤੇ ਪੈ ਗਈ ਆ। ਵੈਸੇ ਕੱਲ੍ਹ ਸੁਣਵਾਈ ਹੋਣੀ ਸੀ, ਪਰ ਇਹ ਕਿਉਂਕਿ ਮੌਨਸੂਨ ਸੈਸ਼ਨ ਦੇ ਵਿੱਚ ਪਾਰਲੀਮੈਂਟ ਦੇ ਵਿੱਚ ਬਿਜ਼ੀ ਆ, ਇਸ ਕਰਕੇ ਇਹਨਾਂ ਨੂੰ ਨੋਟਿਸ ਆ ਜਿਹੜੇ ਉਹ ਸਰਵ ਨਹੀਂ ਹੋਏ ਤੇ ਜਿਹਦੇ ਕਰਕੇ ਇਹਨਾਂ ਦੀ ਸੁਣਵਾਈ ਤੀਹ ਸਤੰਬਰ ਤੇ ਪੈ ਗਈ ਆ। ਚਰਨਜੀਤ ਸਿੰਘ ਚੰਨੀ ਦੇ ਉੱਤੇ ਦੋਸ਼ ਲਾਇਆ ਹੈਗਾ ਬੀਜੇਪੀ ਦੇ ਇੱਕ ਆਗੂ ਨੇ ਵਕੀਲ ਦੇ ਰਾਹੀਂ ਕਿ ਜਿਹੜਾ ਇਹਨਾਂ ਨੇ jalandhar ਦੀ ਚੋਣ ਵਾਸਤੇ ਨਾਮਜ਼ਦਗੀ ਕਾਗਜ਼ ਦਾਖਲ ਕੀਤਾ ਸੀਗਾ, ਉਹਦੇ ਵਿੱਚ ਕਈ ਤਰੁੱਟੀਆਂ ਤੇ ਉਹਦੇ ਵਿੱਚ ਕਈ ਗਲਤ ਜਾਣਕਾਰੀਆਂ ਦਿੱਤੀਆਂ ਗਈਆਂ, ਇਸ ਕਰਕੇ ਇਹਨਾਂ ਦੀ ਸੰਸਦ ਮੈਂਬਰੀ ਰੱਦ ਕੀਤੀ ਜਾਵੇ। ਪਤਾ ਨਹੀਂ ਰੱਦ ਹੋਣੀ ਹੈ ਕਿ ਨਹੀਂ ਹੋਣੀ, ਪਰ ਸੁਣਵਾਈ ਇਸ ਮਸਲੇ ਦੀ ਵੀ ਤੀਹ ਸਤੰਬਰ ਨੂੰ ਹੋਊਗੀ, ਯਾਨੀ ਕਿ ਕਾਂਗਰਸ ਦੇ ਕਈ ਨੇਤਾਵਾਂ ਦੇ ਉੱਤੇ ਕੋਈ ਨਾ ਕੋਈ ਚੱਕਰ ਪਿਆ ਹੋਇਆ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਤੇ ਅੱਗੇ ਵਧਦੇ ਹਾਂ, ਕੱਲ ਵੀ ਆਪਾਂ SadeAala Radio ਦੇ ਉੱਪਰ ਇਸ ਖਬਰ ਦੀ ਸਾਂਝ ਪਾਈ ਸੀ ਕਿ ਨਿਤਿਨ ਗਡਕਰੀ ਹੋਰਾਂ ਨੇ ਚਿੱਠੀ ਲਿਖੀ ਹੈ ਜੀ Punjab ਸਰਕਾਰ ਨੂੰ, ਤੇ ਕਹਿੰਦੇ ਉਸ ਚਿੱਠੀ ਦਾ ਅਸਰ ਇਹ ਹੋਇਆ ਹੈ ਕਿ ਹੁਣ Punjab ਸਰਕਾਰ ਸਰਗਰਮ ਹੋ ਗਈ ਹੈ ਜੀ।
ਦੇਖੋ, ਪਹਿਲੀ ਗੱਲ ਤਾਂ ਇਹ ਆ ਵੀ ਕੇਂਦਰ ਦੀ ਸਰਕਾਰ ਦੇ ਉੱਤੇ ਹਮੇਸ਼ਾ ਇਹ ਦੋਸ਼ ਲੱਗਦੇ ਆ ਤੇ ਵਾਜਬ ਵੀ ਆ ਕਿ ਉਹਨਾਂ ਦੇ ਵੱਲੋਂ Punjab ਦੇ ਬਾਰੇ ਸੋਚਿਆ ਨਹੀਂ ਜਾਂਦਾ, Punjab ਨੂੰ ਵੇਲੇ ਸਿਰ ਕੋਈ ਪ੍ਰੋਜੈਕਟ ਨਹੀਂ ਦਿੱਤਾ ਜਾਂਦਾ, Punjab ਦੇ ਬਾਰੇ ਉਹ ਚੰਗੀ ਸੋਚ ਨਹੀਂ ਰੱਖਦੇ ਬਾਕੀ ਸੂਬਿਆਂ ਦੇ ਮੁਕਾਬਲਤਨ। ਪਰ ਜੇ Punjab ਦੇ ਵਿੱਚ ਕੋਈ ਪ੍ਰੋਜੈਕਟ ਆਉਂਦਾ ਫਿਰ ਡਰਾਮੇਬਾਜ਼ੀ ਸ਼ੁਰੂ ਹੋ ਜਾਂਦੀ, ਟੈਂਟਰਮ ਸ਼ੁਰੂ ਹੋ ਜਾਂਦੇ ਆ। ਆ ਤੁਸੀਂ ਦੇਖੋ ਵੀ ਵੱਖ-ਵੱਖ ਥਾਵਾਂ ਦੇ ਉੱਤੇ ਭਾਰਤਮਾਲਾ ਪ੍ਰੋਜੈਕਟ ਤੇ ਕਈ ਹੋਰ ਪ੍ਰੋਜੈਕਟ ਤਾਂ ਸਮਾਪਤ ਹੋਣ ਲੱਗੇ ਆ, ਤੇ Punjab ਦੇ ਵਿੱਚ ਕਈ ਕੇਂਦਰੀ ਪ੍ਰੋਜੈਕਟਾਂ ਦੇ ਲਈ ਜ਼ਮੀਨਾਂ ਅਕਵਾਇਰ ਦਾ ਕੰਮ ਵੀ ਨਹੀਂ ਹਾਲੇ ਮੁਕੰਮਲ ਹੋਇਆ, ਜਿਹਦੇ ਕਰਕੇ ਪਿਛਲੇ ਦਿਨੀਂ ਨਿਤਿਨ ਗਡਕਰੀ ਹੋਰਾਂ ਨੇ ਗੁੱਸੇ ਦੇ ਵਿੱਚ, ਹਰਖ ਦੇ ਵਿੱਚ ਇਹ ਗੱਲ ਕਹੀ ਸੀ ਵੀ ਭਾਈ ਫਿਰ ਤਿੰਨ ਚਾਰ ਪ੍ਰੋਜੈਕਟ ਬੰਦ ਕਰਨੇ ਪੈਣੇ ਜੇਕਰ ਲੱਛਣ ਆਹੀ ਰਹੇ ਤਾਂ। ਹੁਣ ਉਸ ਤੋਂ ਬਾਅਦ ਨਵੀਆਂ ਖਬਰਾਂ ਆ ਗਈਆਂ, ਜਿਹੜੇ ਦੋ ਸੌ ਤਰਾਨਵੇਂ ਕਿਲੋਮੀਟਰ ਲੰਮੇ ਪ੍ਰੋਜੈਕਟਾਂ ਦਾ ਕੰਮ ਚੱਲ ਰਿਹਾ ਤੇ ਉਹਦੇ ਵਿੱਚ ਕੁਝ ਇੰਜੀਨੀਅਰਾਂ ਨੂੰ ਤੇ ਕੁਝ ਕੁ ਠੇਕੇਦਾਰਾਂ ਨੂੰ ਕੁੱਟਿਆ ਮਾਰਿਆ ਗਿਆ ਲੋਕਾਂ ਦੇ ਵੱਲੋਂ। ਹੁਣ ਇਸ ਮਾਮਲੇ ਦੇ ਉੱਤੇ ਕੇਂਦਰ ਦੀ ਸਰਕਾਰ ਦੇ ਵੱਲੋਂ ਨਿਤਿਨ ਗਡਕਰੀ ਦੇ ਵੱਲੋਂ ਸੂਬੇ ਦੇ ਮੁੱਖ ਮੰਤਰੀ ਨੂੰ ਚਿੱਠੀ ਲਿਖੀ ਗਈ ਸੀ ਵੀ Punjab ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਠੀਕ ਨਹੀਂ, ਸਾਡੇ ਇੰਜੀਨੀਅਰ ਤੇ ਠੇਕੇਦਾਰ ਕੁੱਟੇ ਜਾ ਰਹੇ ਆ। ਆਹ ਲਓ ਜੀ ਫੋਟੋਆਂ, ਸਾਡੇ ਕੋਲ ਕੁੱਟ ਕੁਟਾਪੇ ਦੀਆਂ ਫੋਟੋਆਂ ਵੀ ਹੈਗੀਆਂ। ਜੇਕਰ ਇਹੀ ਹਾਲਾਤ ਰਹੇ ਤਾਂ Punjab ਦੇ ਵਿੱਚ ਫਿਰ ਸਾਰੇ ਪ੍ਰੋਜੈਕਟ ਬੰਦ ਕਰਨੇ ਪੈਣੇ ਆ। ਇਸ ਗੱਲ ਤੋਂ ਬਾਅਦ ਹੁਣ Punjab ਦੀ ਸਰਕਾਰ ਹਰਕਤ ਦੇ ਵਿੱਚ ਆਈ ਹੈ ਵੀ ਕਿਤੇ ਪ੍ਰੋਜੈਕਟ ਬੰਦ ਹੀ ਨਾ ਹੋ ਜਾਣ। ਤੇ ਤਾਜ਼ਾ ਜਾਣਕਾਰੀ ਇਹ ਪ੍ਰਾਪਤ ਹੋਈ ਹੈ ਭਾਈ ਇਸ ਮਾਮਲੇ ਦੇ ਵਿੱਚ ਕਿ ਹੁਣ Punjab ਦੀ ਸਰਕਾਰ ਨੇ ਇਹ ਗੱਲ ਕਹਿਤੀ ਆ ਵੀ ਅਸੀਂ ਐਸ I T ਬਣਾਤੀ ਹੈ, ਜਿਹੜੇ ਹਮਲੇ ਹੋਏ ਆ ਉਹਦੇ ਲਈ ਐਸ I T ਬਣਾਤੀ ਆ, ਜਿਹੜੇ ਠੇਕੇਦਾਰਾਂ ਤੇ ਹਮਲਾ ਕਰਨ ਵਾਲੇ ਲੋਕ ਆ ਉਹਨਾਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰਦੇ ਆ, ਜਿਹੜੇ ਇੰਜੀਨੀਅਰਾਂ ਤੇ ਠੇਕੇਦਾਰਾਂ ਨੂੰ ਸਹੂ- ਚਾਹੀਦੀ ਹੈਗੀ ਜੀ ਸੁਰੱਖਿਆ, ਉਹਨਾਂ ਨੂੰ ਸੁਰੱਖਿਆ ਵੀ ਮੁਹੱਈਆ ਕਰ ਦਿੰਦੇ ਆ।
ਹਰ ਹਫ਼ਤੇ ਮੀਟਿੰਗ ਹੋਇਆ ਕਰੂਗੀ ਅਧਿਕਾਰੀਆਂ ਦੀ ਇਸ ਬਾਬਤ। ਮੁੱਖ ਮੰਤਰੀ ਸਾਹਿਬ ਇਸ ਮਾਮਲੇ 'ਚ ਆਪ ਦਖਲ ਦਿਆ ਕਰਨਗੇ। ਫਿਲਹਾਲ ਵੇਰਵੇ ਇਹ ਆਏ ਆ, ਪਰ ਗੱਲ ਫਿਰ ਉੱਥੇ ਦੀ ਉੱਥੇ ਆ ਕੇ ਖੜ ਗਈ ਆ। Punjab ਦੇ ਵਿੱਚ ਜਿਹੜਾ ਪ੍ਰੋਜੈਕਟ ਸ਼ੁਰੂ ਹੋ ਜਾਂਦਾ, ਕਦੇ ਠੇਕੇਦਾਰ ਭੱਜ ਗਿਆ, ਕਦੇ ਬਜਟ ਮੁੱਕ ਗਿਆ, ਕਦੇ ਕੇਂਦਰ ਦੀ ਤੇ Punjab ਦੀ ਸਰਕਾਰ ਦੀ ਸੁਰ ਨਹੀਂ ਮਿਲਦੀ। ਆ ਤੁਸੀਂ ਆਦਮਪੁਰ ਵਾਲਾ ਪੁਲ ਦੇਖ ਲਓ, ਇੱਕ ਦਹਾਕਾ ਹੋ ਗਿਆ ਇਹਨੂੰ, ਇਹਦੇ ਕੋਲ ਇਕੱਲੇ ਇੱਥੇ ਪਿੱਲਰ ਖੜੇ, ਹੋਰ ਇੱਥੇ ਕੱਖ ਨਹੀਂ ਗਾ, ਤੇ ਫਿਰ ਵੀ ਕਹਿੰਦੇ ਵੀ ਭਾਈ ਵਿਕਾਸ ਜ਼ੋਰਾਂ ਦੇ ਉੱਤੇ ਆ। ਸੋ ਗੱਲ ਇਹ ਜੀ ਕਿ ਜਦੋਂ ਕੇਂਦਰ ਦੇ ਤੇ Punjab ਦਾ ਆਪਸ 'ਚ ਤਾਲਮੇਲ ਹੀ ਨਾ ਹੋਊਗਾ ਤੇ ਫਿਰ ਪ੍ਰੋਜੈਕਟ ਇਹੋ ਜਿਹੇ ਬਣਨੇ ਆ।
ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ, ਤਾਲਮੇਲ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਖੈਰ ਅੱਗੇ ਵਧਦੇ ਹਾਂ, ਗੱਲ ਕਰਦੇ ਹਾਂ ਮਾਨਯੋਗ ਸੁਪਰੀਮ ਕੋਰਟ ਦੀ। ਸੁਪਰੀਮ ਕੋਰਟ ਨੇ ਸ਼ੰਭੂ ਬਾਰਡਰ ਦੀ ਇੱਕ ਲਾਈਨ ਖੋਲ੍ਹਣ ਦੇ ਲਈ ਕਹਿ ਦਿੱਤਾ ਹੈ ਜੀ।
ਬਿਲਕੁਲ ਜੀ ਬਿਲਕੁਲ। ਅਸਲ ਦੇ ਵਿੱਚ ਕਿਸਾਨਾਂ ਨੇ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਅਸੀਂ ਇੱਥੇ ਨਹੀਂ ਬੈਠੇ, ਅਸੀਂ ਇੱਥੇ ਕੋਈ ਧੱਕੇ ਨਾਲ ਨਹੀਂ ਬੈਠੇ ਹੈਗੇ ਵੀ ਭਾਈ ਅਸੀਂ ਇੱਥੇ ਬੈਠੇ ਰਹਿਣਾ, ਯਾਨੀ ਕਿ ਸ਼ੰਭੂ ਬਾਰਡਰ ਦੇ ਉੱਤੇ ਖਨੌਰੀ ਤੇ। ਅਸੀਂ ਤਾਂ ਦਿੱਲੀ ਜਾਣਾ ਸੀਗਾ ਤੇ ਇਹ ਤਾਂ ਹਰਿਆਣੇ ਦੀ ਸਰਕਾਰ ਨੇ ਬੈਰੀਕੇਡ ਲਾ ਕੇ ਸਾਨੂੰ ਰੋਕ ਲਿਆ ਤੇ ਮਜਬੂਰੀ ਦੇ ਵਿੱਚ ਸਾਨੂੰ ਇੱਥੇ ਬਹਿਣਾ ਪਿਆ। ਜਦੋਂ ਇਹਨਾਂ ਨੇ ਬਾਰਡਰ ਖੋਲ੍ਹਤਾ, ਯਾਨੀ ਕਿ ਬੈਰੀਕੇਡ ਚੱਕ ਲਏ, ਅਸੀਂ ਇੱਥੋਂ ਦਾ ਟਿੰਡ ਫੋੜੀ ਚੱਕ ਕੇ ਅੱਗੇ ਚਲੇ ਜਾਵਾਂਗੇ ਤੇ ਭਾਈ ਅਸੀਂ ਤਾਂ ਦਿੱਲੀ ਜਾਣਾ ਸੀ, ਦਿੱਲੀ ਹੁਣ ਜਾਣਾ ਚਾਹੁੰਦੇ, ਦਿੱਲੀ ਪਹਿਲਾਂ ਜਾਣਾ ਚਾਹੁੰਦੇ ਸੀ। ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵੀਂ ਜਾਣਕਾਰੀ ਆ ਗਈ ਆ। ਲੰਘੇ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਨੇ ਇਹ ਗੱਲ ਕਹੀ ਆ ਵੀ ਸ਼ੰਭੂ ਬਾਰਡਰ ਦੀ ਇੱਕ ਲਾਈਨ ਖੋਲ੍ਹ ਦਿੱਤੀ ਜਾਵੇ ਤਾਂ ਜੋ ਐਂਬੂਲੈਂਸ, ਪੁਲਿਸ ਦੀ ਗੱਡੀ, ਇਹਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ, ਜਿਹੜੇ ਵਿਦਿਆਰਥੀਆਂ ਨੇ ਸਕੂਲ ਕਾਲਜ ਜਾਣਾ ਉਹਨਾਂ ਦੀਆਂ ਵੈਨਾਂ ਜਾਂ ਗੱਡੀਆਂ ਉਹ ਲੰਘ ਸਕਣ। ਇੱਕ ਹਫ਼ਤੇ ਦੇ ਵਿੱਚ ਵਿੱਚ ਹਰਿਆਣੇ ਦੀ ਸਰਕਾਰ ਨੂੰ ਇਹ ਗੱਲ ਕਹੀ ਗਈ ਆ। ਸੋ ਵੇਹਨੇ ਭਾਈ ਹਰਿਆਣੇ ਦੀ ਸਰਕਾਰ ਕੀ ਕਹਿੰਦੀ ਤੇ ਕੀ ਕਰਦੀ ਆ, ਪਰ ਹਰਿਆਣੇ ਦੀ ਸਰਕਾਰ ਜ਼ਿੱਦ ਕਰੀ ਬੈਠੀ ਆ। ਸੁਪਰੀਮ ਕੋਰਟ ਨੇ ਵੀ ਤੇ ਹਾਈ ਕੋਰਟ ਨੇ ਵੀ ਇੱਕ ਇੱਕ ਵਾਰੀ ਇਹ ਗੱਲ ਕਹਿਤੀ ਆ ਕਿ ਭਾਈ ਇਹ ਤੁਸੀਂ ਬੈਰੀਕੇਡ ਚੱਕੋ, ਵੀ ਜੇ ਦਿੱਲੀ ਜਾਣਾ ਚਾਹੁੰਦੇ ਕਿਸਾਨ ਤੇ ਇਹ ਕੋਈ ਖਤਰਨਾਕ ਅਪਰਾਧੀ ਨਹੀਂ ਹੈਗੇ, ਇਹ ਭਾਈ ਜਾਣ ਨਹੀਂ ਦੇਣੇ। ਪਰ ਨਾ, ਹਰਿਆਣੇ ਦੀ ਸਰਕਾਰ ਇਸ ਗੱਲ ਦੇ ਉੱਤੇ ਪੈਰੀਂ ਪਾਣੀ ਨਹੀਂ ਪੈਣ ਦਿੰਦੀ, ਉਹ ਕਹਿੰਦੇ ਨਹੀਂ ਇੱਥੇ ਬੈਠੇ ਰਹਿਣਗੇ ਜੀ।
ਜੀ ਬਿਲਕੁਲ। ਤੇ ਟਹਿਣਾ ਸਾਹਿਬ, ਉਧਰ ਕਹਿੰਦੇ ਕੁਰਾਲੀ ਦੇ ਇੱਕ ਪਿੰਡ ਦੇ ਵਿੱਚ ਪ੍ਰਵਾਸੀ ਭਾਰਤੀਆਂ ਦੇ ਲਈ ਜਿਹੜੇ ਬੋਰਡ ਲੱਗ ਗਏ ਨੇ ਜੀ ਵੱਡੇ ਵੱਡੇ, ਕੀ ਲਿਖਿਆ ਨਾ ਬੋਰਡਸ ਦੇ ਉੱਪਰ?
ਦੇਖੋ, ਇਹ ਗੱਲ ਸੱਚੀ ਹੈ ਕਿ Punjab ਦੇ ਲੋਕਾਂ ਨੇ ਕੰਮ ਕਰਨਾ ਛੱਡਤਾ ਜਾਂ ਘਟਾਤਾ, ਤੇ ਜਦੋਂ ਖਾਲੀ ਥਾਂ ਛੱਡਤੀ ਹੈ ਤੇ ਫਿਰ ਪ੍ਰਵਾਸੀ ਮਜ਼ਦੂਰ ਆ ਕੇ ਕੰਮ ਕਰਦੇ ਆ, ਤੇ ਪ੍ਰਵਾਸੀ ਮਜ਼ਦੂਰ ਸਾਡੇ ਪੰਜਾਬੀਆਂ ਨਾਲੋਂ ਵੱਧ ਕੰਮ ਕਰਦੇ ਆ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਜੇ ਆਪਾਂ ਕਹਿ ਦਈਏ ਵੀ ਨਹੀਂ ਨਹੀਂ ਇਹ ਗੱਲ ਸੱਚੀ ਨਹੀਂ ਹੈਗੀ, ਇਹ ਤਾਂ ਗੱਲ ਐਵੇਂ ਲੱਗਦੀ ਆ, ਤਾਂ ਇਹ ਗੱਲ ਆਪਾਂ ਦੇਖਦੇ ਹਾਂ ਵੀ ਆਲੇ ਦੁਆਲੇ ਝਾਤ ਮਾਰ ਕੇ ਦੇਖ ਲਈਏ, ਪਤਾ ਲੱਗ ਜਾਂਦਾ ਵੀ ਇਹ ਗੱਲ ਸੱਚੀ ਆ ਕਿ ਝੂਠੀ ਆ। ਆਪਾਂ ਦੇਖੀਏ ਵੀ ਜੇਕਰ ਆਪਾਂ ਉਸਾਰੀ ਕਰਦੇ ਹਾਂ, ਘਰਾਂ ਦੇ ਵਿੱਚ ਕੰਮਕਾਜ ਕਰਦੇ ਹਾਂ, ਮਕਾਨ ਬਣਾਉਂਦੇ ਹਾਂ, ਉਦੋਂ ਵੀ ਤਾਂ ਆਪਾਂ ਉਹਨਾਂ ਨੂੰ ਲਾਉਂਦੇ ਹਾਂ। ਅਗਲੀ ਗੱਲ ਇਹ ਆ ਵੀ ਇਸ ਵੇਲੇ Punjab ਦੀ ਵੱਡੀ ਗਿਣਤੀ ਦੇ ਵਿੱਚ ਲੋਕ ਤਾਂ ਬਾਹਰਲੇ ਮੁਲਕਾਂ ਜਾਂਦੇ ਆ, ਤੇ ਫਿਰ ਜਿਹੜੇ ਹੋਰ ਸੂਬਿਆਂ ਵਾਲੇ ਉਹ Punjab ਦੇ ਵਿੱਚ ਆ ਕੇ ਕੰਮ ਕਰਦੇ, ਫਰਕ ਤਾਂ ਸਿਰਫ ਇੰਨਾ ਹੀ ਆ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ ਹੁਣ Punjab ਦੇ ਕਈ ਪਿੰਡਾਂ, ਖਾਸ ਕਰਕੇ ਕੁਰਾਲੀ, ਮੋਹਾਲੀ ਤੇ ਖਰੜ ਦੇ ਕਈ ਪਿੰਡਾਂ ਦੇ ਵਿੱਚ ਤੇ ਪਿੰਡਾਂ ਦੀਆਂ ਪੰਚਾਇਤਾਂ ਦੇ ਵੱਲੋਂ ਮਤੇ ਪਾਸ ਕੀਤੇ ਗਏ ਆ। ਉਹਨਾਂ ਦੇ ਮਤਿਆਂ ਨੂੰ ਗੰਭੀਰਤਾ ਨਾਲ ਸਮਝਣਾ ਬਣਦਾ ਵੀ ਉਹਨਾਂ ਨੇ ਕਿਉਂ ਪਾਏ ਆ। ਹੁਣ ਮੈਂ ਕੱਲ੍ਹ ਖਰੜ ਦੀ ਇੱਕ ਪੰਚਾਇਤ ਦਾ ਮਤਾ ਪੜ੍ਹ ਕੇ ਹਟਿਆ, ਉਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਪਿੰਡ ਦੇ ਵਿੱਚ ਰਹਿਣ ਵਾਲੇ ਪ੍ਰਵਾਸੀ ਮਜ਼ਦੂਰ ਆ ਜਿਹੜੇ, ਇਹ ਰਾਤ ਨੂੰ ਨੌ ਵਜੇ ਤੋਂ ਬਾਅਦ ਆਪਣੇ ਕਮਰਿਆਂ ਦੇ ਵਿੱਚੋਂ, ਘਰ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਣਗੇ। ਧੋਤੀ ਬੰਨ੍ਹ ਕੇ ਤੇ ਲੀੜੇ ਲਾਹ ਕੇ ਪਿੰਡ ਦੇ ਵਿੱਚ ਗੇੜੇ ਨਹੀਂ ਕੱਢ ਸਕਣਗੇ। ਪਿੰਡ ਦੇ ਵਿੱਚ ਥੁੱਕਣ ਦੇ ਉੱਤੇ, ਪਾਨ ਪੀ ਕੇ, ਖਾ ਕੇ ਤੇ ਉਹਨੂੰ ਜਿਹੜਾ ਪਿਚਕਾਰੀਆਂ ਮਾਰਨ ਦੇ ਉੱਤੇ ਤੇ ਹੋਰ ਜਿਹੜਾ ਉਹ ਆਪਾਂ ਤੰਬਾਕੂ ਨੋਸ਼ੀ ਕਰਨ ਦੇ ਉੱਤੇ, ਸਿਗਰਟ ਨੋਸ਼ੀ ਕਰਨ ਦੇ ਉੱਤੇ ਮੁਕੰਮਲ ਪਾਬੰਦੀ ਹੈ। ਤੇ ਜਿੰਨੇ ਵੀ ਬੰਦੇ ਇੱਥੇ ਆਏ ਆ ਪ੍ਰਵਾਸੀ, ਤੇ ਉਹ ਸਾਰੇ ਦੇ ਸਾਰੇ ਆਪਣੀ ਪੁਲਿਸ ਵੈਰੀਫਿਕੇਸ਼ਨ ਕਰਾਉਣਗੇ। ਇਹ ਉਹਦੇ ਵਿੱਚ ਗੱਲਾਂ ਦਰਜ ਕੀਤੀਆਂ ਗਈਆਂ। ਹੁਣ ਵੇਹਨੇ ਭਾਈ ਇਹਨਾਂ ਗੱਲਾਂ ਦੇ ਉੱਤੇ ਕੀ ਅਮਲ ਹੁੰਦਾ ਤੇ ਕੀ ਅਸਰ ਹੁੰਦਾ। ਪਰ ਗੱਲ ਇਹ ਵੀ ਕਈ ਲੋਕਾਂ ਨੇ ਇਸ ਗੱਲ ਦਾ ਮੁੱਦਾ ਬਣਾਇਆ, ਪਰ ਪਿੰਡ ਦੀ ਪੰਚਾਇਤ ਨੇ ਗੱਲ ਕਹੀ ਹੈ ਕਿ ਸਾਡੇ ਉੱਤੇ ਵੀ ਇਹ ਗੱਲ ਲਾਗੂ ਹੁੰਦੀ ਹੈ। ਪਿਛਲੇ ਕੁਝ ਕੁ ਸਮੇਂ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ ਪਿੰਡਾਂ ਦੇ ਵਿੱਚ ਅਪਰਾਧਿਕ ਗਤੀਵਿਧੀਆਂ ਨੂੰ ਜਨਮ ਦਿੱਤਾ ਗਿਆ। ਉਹ ਕਹਿੰਦੇ ਵੀ ਭਾਈ ਇਸ ਦਾ ਪਿੰਡ ਨੂੰ ਸੁਰੱਖਿਅਤ ਰੱਖਣਾ ਚਾਹੁੰਦੇ ਆ। ਤੇ ਅਗਲੀ ਗੱਲ ਇਹ ਆ, ਉਹ ਕਹਿੰਦੇ ਜੀ ਇਹ ਗੱਲ ਸਾਡੇ ਤੇ ਵੀ ਲਾਗੂ ਹੁੰਦੀ ਵੀ ਨੌ ਵਜੇ ਤੋਂ ਬਾਅਦ ਅਸੀਂ ਨਾ ਨਿਕਲ ਗਏ ਤੇ ਪਿੰਡ ਦੀ ਰਾਖੀ ਰੱਖੀਏ। ਕਿਉਂਕਿ ਗੱਲ ਅਸਲ ਦੇ ਵਿੱਚ ਇੱਕ ਪੱਖ ਤਾਂ ਚਲੋ ਇਹ ਹੋਗਾ ਵੀ ਚਲੋ ਮਜ਼ਦੂਰ ਮਜ਼ਦੂਰੀ ਕਰਨ ਆਉਂਦੇ ਆ, ਆਪਾਂ ਅੱਤਿਆਚਾਰ ਨਹੀਂ ਕਰਨਾ। ਪਰ ਇਹ ਵੀ ਗੱਲ ਸੱਚੀ ਹੈ ਵੀ ਸਾਨੂੰ ਪਤਾ ਹੀ ਨਹੀਂ ਹੁੰਦਾ ਵੀ ਝਾਰਖੰਡ ਦੇ ਕਿਹੜੇ ਹਿੱਸੇ ਦਾ ਬੰਦਾ, ਯੂਪੀ ਦੇ ਕਿਹੜੇ ਹਿੱਸੇ ਦਾ ਬੰਦਾ ਕੌਣ ਆ। ਉਹ ਬੰਦਾ ਕੋਈ ਨਾ ਕੋਈ ਕਾਂਡ ਕਰਕੇ ਵਾਪਸ ਭੱਜ ਜਾਂਦਾ, ਅਸੀਂ ਉਹਨੂੰ ਕੀ ਕਰ ਲਾਂਗੇ। ਸੋ ਇਹ ਕਈ ਗੱਲਾਂ ਹੈਗੀਆਂ ਜਿਹਦੇ ਕਰਕੇ ਪਿੰਡਾਂ ਦੇ ਵਿੱਚ ਵੱਖ-ਵੱਖ ਪੰਚਾਇਤਾਂ ਦੇ ਵੱਲੋਂ ਮਤੇ ਪਾਸ ਕੀਤੇ ਗਏ ਆ ਜੀ।
ਜੀ ਬਿਲਕੁਲ ਸਹੀ। ਟਹਿਣਾ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਆਪਾਂ ਜਿਹੜੀਆਂ ਮੋਬਾਈਲ ਕੰਪਨੀਆਂ ਨੇ ਉਹਦੇ ਬਾਬਤ। ਕਹਿੰਦੇ ਜੀਓ ਤੇ ਏਅਰਟੈਲ ਜਿਹੜੀ ਕੰਪਨੀ ਹੈ Punjab ਦੇ ਵਿੱਚ ਪੂਰੀ ਬੱਲੇ ਬੱਲੇ ਹੈ ਜੀ ਇਹਨਾਂ ਦੋਵਾਂ ਦੀ।
ਹਾਂ ਬਿਲਕੁਲ ਜੀ, ਬੱਲੇ ਬੱਲੇ ਆ ਜੀਓ ਤੇ ਏਅਰਟੈਲ ਦੀ Punjab ਦੇ ਵਿੱਚ। ਤੇ Punjab ਦੇ ਵਿੱਚ ਵੈਸੇ ਵੀ ਇਸ ਵੇਲੇ ਇੰਨੀ ਕੁ ਚੱਡੀ ਚੜ੍ਹੀ ਆ ਵੀ Punjab ਦੇ ਇੱਕ ਇੱਕ ਘਰ ਦੇ ਵਿੱਚ ਜਿੰਨੇ ਜਿੰਨੇ ਹੈਗੇ ਇਸ ਵੇਲੇ ਮੈਂਬਰ, ਤੇ ਉਹਦੇ ਨਾਲੋਂ ਵੱਧ ਤਾਂ ਮੋਬਾਈਲ ਹੈਗੇ ਆ। ਆ ਮੈਂ ਇੱਕ ਰਿਪੋਰਟ ਪੜ੍ਹ ਕੇ ਹੈਰਾਨ ਰਹਿ ਗਿਆ, ਜਿੰਨੇ Punjab ਦੇ ਵਿੱਚ ਘਰਾਂ ਦੇ ਵਿੱਚ ਟੋਟਲ ਮੋਬਾਈਲ ਆ ਤੇ ਓਨੀ Punjab ਦੇ ਵਿੱਚ ਟੋਟਲ ਆਬਾਦੀ ਹੈ ਨੀ ਗੀ। Punjab ਦੀ ਆਬਾਦੀ ਤਿੰਨ ਕਰੋੜ ਤੇ ਕੁਝ ਕੁ ਲੱਖ ਆ, ਤੇ Punjab ਦੇ ਵਿੱਚ ਇਸ ਵੇਲੇ ਸਾਢੇ ਤਿੰਨ ਕਰੋੜ ਜਿਹੜੇ ਆ ਉਹ ਮੋਬਾਈਲ ਕਨੈਕਸ਼ਨ ਹੈਗੇ ਆ। ਇਹ ਸਾਢੇ ਤਿੰਨ ਕਰੋੜ ਮੋਬਾਈਲ ਕਨੈਕਸ਼ਨਾਂ ਦੇ ਵਿੱਚੋਂ ਤੇ ਸਭ ਤੋਂ ਵੱਧ ਕਨੈਕਸ਼ਨ ਹੈਗੇ ਏਅਰਟੈਲ ਤੇ ਰਿਲਾਇੰਸ ਜੀਓ ਵਾਲਿਆਂ ਦੇ। ਤੇ ਰਿਲਾਇੰਸ ਜੀਓ ਉਹੀ ਕੰਪਨੀ ਆ ਜਿਹਦੇ ਬਾਰੇ ਆਪਾਂ ਇਹ ਗੱਲ ਕਹਿੰਦੇ ਰਹੇ ਕਿ ਇਹਦਾ ਬਾਈਕਾਟ ਕਰੋ, ਇਹ ਕਾਰਪੋਰੇਟ ਘਰਾਣੇ ਆ, ਅੰਬਾਨੀ ਤੇ ਅਡਾਨੀ ਆ ਜਿਹੜੇ, ਉਹਨਾਂ ਨੇ ਆਹ ਕਰਤਾ, ਐਂ ਕਰਤਾ, ਇਹਨਾਂ ਨੇ Punjab ਦੇ ਬਾਰੇ ਮਾੜਾ ਸੋਚਿਆ, ਇਹਨਾਂ ਦੇ ਕਰਕੇ ਖੇਤੀ ਕਾਨੂੰਨ ਲਿਆਂਦੇ ਗਏ। ਤੇ ਉਦੋਂ ਇੱਕ ਵਾਰ ਫਿਰ ਜੀਓ ਦੇ ਜਿਹੜੇ ਸਿਮ ਆ ਉਹ ਲੋਕਾਂ ਨੇ ਬੰਦ ਵੀ ਕੀਤੇ, ਪਰ ਥੋੜੇ ਕੁ ਸਮੇਂ ਵਾਸਤੇ ਪੰਜਾਬੀਆਂ ਦਾ ਗੁੱਸਾ ਰਹਿੰਦਾ ਹੁੰਦਾ। ਤੇ ਅੱਜ Punjab ਦੇ ਵਿੱਚ ਸਭ ਤੋਂ ਵੱਧ ਫਿਰ ਜੀਓ ਦੇ ਸਿਮ ਵਰਤੇ ਜਾ ਰਹੇ ਆ। ਸੋ ਇਹ ਆਪਣੇ ਆਪ ਦੇ ਵਿੱਚ ਬੜੀ ਹੈਰਾਨੀ ਵਾਲੀ ਗੱਲ ਆ। ਮਤਲਬ ਇਹ ਹੈ ਜੀ ਕਿ ਇਸ ਵੇਲੇ ਇੱਕ ਕਰੋੜ ਤੇ ਚੌਵੀ ਲੱਖ Punjab ਦੇ ਵਿੱਚ ਜੀਓ ਕੰਪਨੀ ਦੇ ਕਨੈਕਸ਼ਨ ਆ, ਇਹ ਅਚੰਭੇ ਵਾਲੀ ਗੱਲ ਆ। ਤੇ ਸਾਢੇ ਤਿੰਨ ਕਰੋੜ ਦੇ ਵਿੱਚੋਂ ਇੱਕ ਕਰੋੜ ਤੇ ਚੌਵੀ ਲੱਖ, ਮਤਲਬ ਲਗਭਗ ਆਪਾਂ ਅੱਧ ਦੇ ਨੇੜੇ ਤੇੜੇ ਹੌਲੀ ਹੌਲੀ ਪਹੁੰਚ ਜਾਣਾ। ਤੇ ਉਸ ਤੋਂ ਅਗਲੀ ਗੱਲ ਮਹੱਤਵਪੂਰਨ ਇਹ ਆ ਵੀ Punjab ਦੇ ਲੋਕ ਦੋ ਤਿੰਨ ਮਹੀਨੇ ਹੀ ਕਿਸੇ ਗੱਲ ਦੇ ਉੱਤੇ ਗੁੱਸੇ ਰਹਿੰਦੇ ਆ, ਤੱਤੇ ਰਹਿੰਦੇ ਆ, ਭਾਰੇ ਰਹਿੰਦੇ ਆ, ਬਾਅਦ ਦੇ ਵਿੱਚ ਗੱਲ ਉਵੇਂ ਹੀ ਹੋ ਜਾਂਦੀ ਆ। ਆ ਡਗਰੂ ਵਾਲਾ ਜਿਹੜਾ ਸਾਈਲੋ ਪਲਾਂਟ ਆ ਅਡਾਨੀਆਂ ਵਾਲਾ, ਜਿਹਦੇ ਬਾਰੇ ਇਹ ਗੱਲ ਕਹੀ ਜਾਂਦੀ ਸੀ ਕਿ ਭਾਈ ਉੱਥੇ ਕਿਸੇ ਨੇ ਕਣਕ ਨਹੀਂ ਲੈ ਕੇ ਜਾਣੀ, ਅਨਾਜ ਨਹੀਂ ਲੈ ਕੇ ਜਾਣਾ, ਤੇ ਅੱਜ ਟਰਾਲੀਆਂ ਦੀਆਂ ਲਾਈਨਾਂ ਲੱਗੀਆਂ ਹੁੰਦੀਆਂ ਉੱਥੇ। ਕਿਸਾਨ ਇਹ ਗੱਲ ਕਹਿੰਦੇ ਵੀ ਭਾਈ ਟਰਾਲੀ ਛੇਤੀ ਵਿਹਲੀ ਕਰਕੇ ਦੇ ਦਿੰਦੇ ਆ।
ਆ ਜਿਹੜੇ ਆਪਾਂ ਕਹਿੰਦੇ ਸੀ ਰਿਲਾਇੰਸ ਦੇ ਪੈਟਰੋਲ ਪੰਪਾਂ ਤੋਂ ਤੇਲ ਨਹੀਂ ਪਾਉਣਾ, ਤੇ ਉੱਥੇ ਲੋਕ ਵੱਡੀ ਗਿਣਤੀ 'ਚ ਜਾਂਦੇ ਆ। ਆਪਾਂ ਕਹਿੰਦੇ ਹੁੰਦੇ ਸੀ ਭਾਈ ਰਿਲਾਇੰਸ ਵਾਲਿਆਂ ਦੇ ਚੈਨਲ ਨਹੀਂ ਦੇਖਣੇ, ਅੱਜ ਕੱਲ੍ਹ ਲੋਕ ਉਹ ਵੀ ਦੇਖਦੇ ਆ। ਮਤਲਬ ਥੋੜ੍ਹੇ ਕੁ ਸਮੇਂ ਬਾਅਦ ਅਸੀਂ Punjabi ਗੱਲ ਨੂੰ ਭੁੱਲ ਜਾਂਦੇ ਹੁੰਦੇ ਆ, ਤੇ ਇਹ ਵੀ ਉਹਦਾ ਇੱਕ ਸਬੂਤ ਹੈਗਾ ਜੀ।
ਜੀ ਬਿਲਕੁਲ ਸਹੀ ਕਿਹਾ ਤੁਸੀਂ ਟਹਿਣਾ ਸਾਹਿਬ। ਖੈਰ ਅੱਗੇ ਵਧਦੇ ਹਾਂ, ਲੁਧਿਆਣੇ ਦੀ ਗੱਲ ਕਰਦੇ ਹਾਂ ਜੀ। ਬਹੁਤ ਹੀ ਜ਼ਿਆਦਾ ਦੁਖਦਾਇਕ ਖਬਰ ਜਿਹੜੀ ਸਾਹਮਣੇ ਆ ਰਹੀ ਹੈ, ludhiana ਦੇ ਵਿੱਚ ਪ੍ਰੇਮ ਵਿਆਹ ਦਾ ਬਦਲਾ ਲੈਣ ਦੇ ਲਈ ਸਮੂਹਿਕ ਜਬਰ ਜਨਾਹ ਕੀਤਾ ਗਿਆ ਜੀ।
ਹਾਂ ਬਿਲਕੁਲ ਜੀ, ਇਹ ਬਹੁਤ ਦੁਖਦਾਈ ਖਬਰ ਹੈਗੀ ਆ। ਇਹ ਖਬਰ ਸਾਡੇ ਸਮਾਜ ਦੇ ਮੱਥੇ ਦੇ ਉੱਤੇ ਕਲੰਕ ਹੈਗੀ ਆ। ਮੈਂ ਅੱਗੇ ਵੀ ਗੱਲ ਕਹਿੰਦਾ ਹੁੰਦਾ ਵੀ ਮੁੰਡੇ ਕੁੜੀਆਂ ਜਿਹੜੇ ਵਿਆਹ ਕਰਵਾਉਂਦੇ ਆ ਤੇ ਆਪਦੀ ਮਰਜ਼ੀ ਦੇ ਮੁਤਾਬਕ ਉਹਨਾਂ ਨੂੰ ਬਾਕੀ ਫਰਜ਼ ਵੀ ਨਿਭਾਉਣੇ ਚਾਹੀਦੇ ਮਰਜ਼ੀ ਦੇ ਮੁਤਾਬਕ ਹੀ। ਇਹ ਨਹੀਂ ਵੀ ਬਾਕੀ ਫਰਜ਼ਾਂ ਦੇ ਲਈ ਵੀ ਡਾਂਗ ਚੱਕੀ ਜਾਵੇ ਤੇ ਬਾਕੀ ਫਰਜ਼ਾਂ ਤੋਂ ਆਪਾਂ ਮੁਨਕਰ ਹੋ ਜਾਂਦੇ, ਤੇ ਇਕੱਲੀ ਜਿਹੜੀ ਗੱਲ ਸਾਨੂੰ ਆਪਣੇ ਆਪ ਨੂੰ ਸੂਟ ਕਰਦੀ ਆ ਉਹ ਗੱਲ ਦੇ ਉੱਤੇ ਅਸੀਂ ਪਹਿਰਾ ਵੱਧ ਦਿੰਦੇ ਆ। ਜਾਣਕਾਰੀ ਤਾਜ਼ਾ ਇਹ ਪ੍ਰਾਪਤ ਹੋਈ ਵੀ ਲੁਧਿਆਣੇ ਦੇ ਵਿੱਚ ਮੁੰਡੇ ਕੁੜੀ ਨੇ ਆਪਣੀ ਮਰਜ਼ੀ ਮੁਤਾਬਕ ਵਿਆਹ ਕਰਵਾ ਲਿਆ, ਕੁੜੀ ਨੇ ਭੱਜ ਕੇ ਮੁੰਡੇ ਨਾਲ ਵਿਆਹ ਕਰਵਾ ਲਿਆ ਤੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੂੰ ਮੁੰਡੇ ਦੇ ਪਰਿਵਾਰਕ ਮੈਂਬਰਾਂ ਤੇ ਹਰਖ ਬਹੁਤ ਆ, ਉਹਨਾਂ ਨੇ ਬਦਲਾ ਲੈਣਾ ਚਾਹਿਆ। ਮੁੰਡੇ ਦੀ ਮਾਂ ਦੇ ਵੱਲੋਂ ਲਾਏ ਗਏ ਦੋਸ਼ਾਂ ਦੇ ਮੁਤਾਬਕ ਕੁੜੀ ਦੇ ਪਿਓ ਨੇ, ਕੁੜੀ ਦੇ ਭਰਾ ਨੇ, ਕੁੜੀ ਦੇ ਚਾਚੇ ਤਾਇਆਂ ਨੇ ਬਦਲਾ ਲੈਣ ਦੇ ਲਈ ਸਾਡੇ ਘਰ ਦੇ ਵਿੱਚ ਆ ਕੇ ਤੇ ਮੇਰੀ ਪੱਤ ਲੁੱਟੀ ਆ। ਇਹਨਾਂ ਸਾਰਿਆਂ ਨੇ ਇਹ ਗੱਲ ਕਹੀ ਪੱਤ ਲੁੱਟ ਕੇ ਵੀ ਤੁਸੀਂ ਸਾਡੀ ਇੱਜ਼ਤ ਨੂੰ ਹੱਥ ਪਾਇਆ, ਅਸੀਂ ਤੇਰੀ ਇੱਜ਼ਤ ਰੋਲਤੀ, ਹਿਸਾਬ ਬਰਾਬਰ ਹੋ ਗਿਆ। ਸੋ ਉਹ ਜਿਹੜਾ ਮੁੰਡਾ ਕੁੜੀ ਆ ਉਹ ਬਾਲਗ ਆ, ਉਹ ਦੋਵਾਂ ਨੇ ਕਿਤੇ ਵਿਆਹ ਕਰਵਾ ਲਿਆ, ਕੋਰਟ 'ਚ ਮੈਰਿਜ ਕਰਵਾ ਕੇ ਕਿਤੇ ਹੋਰ ਰਹਿਣ ਲੱਗ ਪਏ ਆ ਤੇ ਬਦਲਾ ਉਹਨਾਂ ਨੇ ਇਹਦੀ ਮਾਂ ਤੋਂ ਲਿਆ, ਮੁੰਡੇ ਦੀ ਮਾਂ ਤੋਂ। ਹੁਣ ਉਹ ਕਈ ਤਾਂ ਹਫ਼ਤੇ ਚੁੱਪ ਰਹੀ, ਸਦਮੇ ਦੇ ਵਿੱਚ ਰਹੀ, ਪਰ ਹੁਣ ਕਹਿੰਦੇ ਵੀ ਮੁੰਡੇ ਦੀ ਮਾਂ ਦੇ ਵੱਲੋਂ ਸ਼ਿਕਾਇਤ ਦਰਜ ਕਰਵਾਈ ਗਈ ਹੈ ਤੇ ਤਿੰਨ ਜਣਿਆਂ ਦੇ ਉੱਤੇ, ਕੁੜੀ ਦੇ ਭਰਾ ਦੇ ਉੱਤੇ, ਕੁੜੀ ਦੇ ਬਾਪ ਦੇ ਉੱਤੇ ਤੇ ਇੱਕ ਹੋਰ ਜਣੇ ਦੇ ਉੱਤੇ ਪਰਚਾ ਦਰਜ ਕੀਤਾ ਗਿਆ। ਮਤਲਬ ਕਹਿਣ ਦਾ ਇਹ ਹੈ ਕਿ ਭਾਈ ਇਹ ਵੀ Punjab ਆ, ਇੱਕ Punjab ਆ ਵੀ ਆ, ਉਸ Punjab ਦੇ ਵਿੱਚ ਭਾਈ ਆਹ ਕੁਝ ਹੁੰਦਾ, ਉਸ Punjab ਦੇ ਵਿੱਚ ਬਦਲੇ ਕਿਵੇਂ ਲਏ ਜਾਂਦੇ ਆ, ਉਸ Punjab ਦੇ ਵਿੱਚ ਕਿਸ ਤਰੀਕੇ ਦੀਆਂ ਹਰਕਤਾਂ ਹੁੰਦੀਆਂ। ਇਹ ਖਬਰ ਪੜ੍ਹ ਕੇ ਬੜੀ ਆਪਣੇ ਆਪ ਨੂੰ ਹੈਰਾਨੀ ਹੋਈ ਹੈ, ਦੁੱਖ ਹੋਇਆ ਵੀ ਆਹ ਹੋਈ ਕੀ ਕੀ ਜਾਂਦਾ ਜੀ।
ਜੀ ਬਿਲਕੁਲ ਸਹੀ ਟਹਿਣਾ ਸਾਹਿਬ। ਬਿਹਾਰ ਦੇ ਸਿੱਧੇਸ਼ਵਰ ਨਾਥ ਮੰਦਿਰ ਦੇ ਵਿੱਚ ਕਹਿੰਦੇ ਭਗਦੜ ਮਚੀ ਹੈ, ਜਿਹਦੇ ਕਰਕੇ ਸੱਤ ਦੇ ਨੇੜੇ ਤੇੜੇ ਮੌਤਾਂ ਹੋ ਗਈਆਂ।
ਬਿਲਕੁਲ ਜੀ, Punjab ਦੇ ਵਿੱਚ ਤੇ ਸਮੁੱਚੇ ਦੇਸ਼ ਦੇ ਵਿੱਚ ਵੱਖ-ਵੱਖ ਧਾਰਮਿਕ ਥਾਵਾਂ ਦੇ ਉੱਤੇ ਭਗਦੜ ਮਚ ਜਾਣੀ ਜਾਂ ਕੋਈ ਵਿਵਾਦ ਪੈਦਾ ਹੋ ਜਾਣਾ ਨਵੀਂ ਗੱਲ ਨਹੀਂ। ਤੇ ਬਿਹਾਰ ਦੇ ਵਿੱਚ ਸਿੱਧੇਸ਼ਵਰ ਨਾਥ ਮੰਦਿਰ ਦੇ ਵਿੱਚ ਲੰਘੇ ਕੱਲ ਭਗਦੜ ਮਚੀ ਹੈ, ਜਿਹਦੇ ਕਰਕੇ ਸੱਤ ਕਾਂਵੜੀਆਂ ਦੀ ਮੌਤ ਹੋ ਗਈ ਆ ਤੇ ਬਾਰਾਂ ਜਣਿਆਂ ਦੀ ਪਤਾ ਲੱਗਾ ਵੀ ਜ਼ਖਮੀ ਹੋਣ ਦੀ ਖਬਰ ਆ। ਇਹ ਅਸਲ ਦੇ ਵਿੱਚ ਕਈ ਗੱਲ ਕਹਿੰਦੇ ਵੀ ਲਾਠੀ ਚਾਰਜ ਹੋਇਆ ਤਾਂ ਕਰਕੇ ਭਗਦੜ ਮਚੀ ਆ, ਕੋਈ ਕਹਿੰਦਾ ਦੁਕਾਨਦਾਰ ਜਿਹੜੇ ਫੁੱਲ ਵੇਚਣ ਵਾਲੇ ਆ ਉਹਨਾਂ ਦੀ ਲੜਾਈ ਹੋ ਗਈ ਆ ਤਾਂ ਭਗਦੜ ਮਚੀ ਆ। ਕਾਰਨ ਚਲੋ ਕੋਈ ਵੀ ਹੋਵੇ, ਪਰ ਸੱਤ ਜਣਿਆਂ ਦੀ ਮੌਤ ਹੋ ਗਈ ਆ। ਆਪ ਆਪਾਂ ਕੱਲ ਖਬਰ ਸਾਂਝੀ ਕੀਤੀ ਸੀ ਵੀ Punjab ਮੇਲ ਦੇ ਇੱਕ ਡੱਬੇ ਦੇ ਵਿੱਚ ਅਫਵਾਹ ਫੈਲ ਗਈ ਵੀ ਭਾਈ ਡੱਬੇ 'ਚ ਅੱਗ ਲੱਗ ਗਈ ਆ ਤੇ ਭਗਦੜ ਮਚ ਗਈ, ਜਿਹਦੇ ਕਰਕੇ ਲੋਕ ਚਲਦੀ ਗੱਡੀ 'ਚੋਂ ਛਾਲਾਂ ਮਾਰ ਗਏ, ਕਈ ਜ਼ਖਮੀ ਆ। ਇਸ ਤੋਂ ਪਹਿਲਾਂ ਆਪਾਂ ਜਿਹੜਾ ਦੋ ਕੁ ਮਹੀਨੇ ਪਹਿਲਾਂ ਖਬਰਾਂ ਸਾਂਝੀਆਂ ਕਰਦੇ ਸੀਗੇ ਇੱਧਰ ਯੂਪੀ ਦੇ ਵੱਲੋਂ, ਉੱਥੇ ਇੱਕ ਅਖੌਤੀ ਜਿਹਾ ਬਾਬਾ ਜਿਹੜਾ ਤੇ ਉਹਦੇ ਆਸ਼ਰਮ ਦੇ ਵਿੱਚ ਲੋਕਾਂ ਦੀ ਭਗਦੜ ਮਚ ਗਈ ਸੀ, ਸੌ ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਸੀ, ਪੈਰਾਂ ਥੱਲੇ ਆ ਆ ਕੇ ਮਰ ਗਏ ਸੀਗੇ ਲੋਕ।
ਇਹੋ ਜਿਹੀਆਂ ਖਬਰਾਂ Bharat ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਆਮ ਆਈ ਜਾਂਦੀਆਂ ਤੇ ਲੋਕਾਂ ਦਾ ਬੌਧਿਕ ਪੱਧਰ ਕਿਹੋ ਜਿਹਾ ਇਹਨੂੰ ਦਰਸਾਉਂਦੀਆਂ। ਸੋ ਦੁੱਖ ਹੁੰਦਾ ਇਹਨਾਂ ਗੱਲਾਂ ਦੇ ਉੱਤੇ ਵੀ ਭਾਈ ਲੋਕ ਕੀ ਕਰਦੇ, ਭਾਵੇਂ ਕੋਈ ਗੁਰਦੁਆਰਾ, ਭਾਵੇਂ ਮੰਦਰ, ਮਸਜਿਦ, ਗਿਰਜਾ ਘਰ ਜਾਂ ਡੇਰਾ, ਜਦੋਂ ਸਾਨੂੰ ਪਤਾ ਹੋਵੇ ਵੀ ਭਾਈ ਇੱਥੇ ਭੀੜ ਵੱਧ ਗਈ ਆ ਤੇ ਆਪਾਂ ਉੱਥੇ ਜਾਣ ਤੋਂ ਗੁਰੇਜ਼ ਕਰੀਏ। ਤੇ ਹੈਰਾਨੀ ਇਸ ਗੱਲ ਦੀ ਹੁੰਦੀ ਆ, ਔਰਤਾਂ ਕੁੱਛੜ ਚੁੱਕ ਕੇ ਨਿਆਣਾ ਤੇ ਭੀੜ ਦਾ ਹਿੱਸਾ ਬਣ ਜਾਂਦੀਆਂ। ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਭਾਈ ਮਾੜਾ ਮੋਟਾ ਆਪਾਂ ਘਰੇ ਬੈਠ ਕੇ ਨਾਮ ਜਪ ਲਈਏ, ਬਾਬੇ ਦਾ ਨਾਂ ਘਰੇ ਬੈਠ ਕੇ, ਭਗਵਾਨ ਦਾ ਨਾਂ ਘਰੇ ਬੈਠ ਕੇ ਲੈ ਲਈਏ। ਜਿੱਥੇ ਪਹਿਲਾਂ ਹੀ ਵੀਹ ਪੱਚੀ ਤੀਹ ਹਜ਼ਾਰ ਬੰਦਾ, ਉਹਦੇ ਵਿੱਚ ਜੇਕਰ ਕੁਝ ਵੀ ਵਾਪਰ ਗਿਆ ਤੇ ਨਾ ਸਾਡਾ ਕੁਝ ਵੱਟਿਆ ਜਾਣਾ, ਨਾ ਕੁੱਛੜ ਚੱਕੇ ਨਿਆਣੇ ਦਾ ਕੁਝ ਵੱਟਿਆ ਜਾਣਾ, ਤੇ ਇਹੋ ਜਿਹੀਆਂ ਘਟਨਾਵਾਂ ਆਮ ਵਾਪਰਦੀਆਂ।
ਜੀ ਬਿਲਕੁਲ। ਟਹਿਣਾ ਸਾਹਿਬ, ਮਨੋਰੰਜਨ ਜਗਤ ਦਾ ਕੀ ਹਾਲ ਹੈ ਜੀ, ਕਿਹੜੀਆਂ ਫਿਲਮਾਂ ਆ ਰਹੀਆਂ ਨੇ?
ਦੇਖੋ ਜੀ, ਇੱਕ ਫਿਲਮ ਹੁਣੇ-ਹੁਣੇ ਆਈ ਆ ਰੋਜ਼ ਰੋਜ਼ੀ ਤੇ ਗੁਲਾਬ, ਇਹਦਾ ਕੁਛ ਨਹੀਂ ਬਣਿਆ Punjab ਦੇ ਵਿੱਚ। ਦੂਜੀ ਗੱਲ ਇਹ ਜੀ ਕਿ ਇੱਕ ਫਿਲਮ ਆਉਣੀ ਹੈ ਜੀ ਬੀਬੀ ਰਜਨੀ, ਉਹ ਫਿਲਮ ਤੀਹ ਅਗਸਤ ਨੂੰ ਆਊਗੀ, ਉਹਦਾ ਪ੍ਰਚਾਰ ਜ਼ੋਰਾਂ ਦੇ ਉੱਤੇ ਆ। ਇੱਕ ਗਿੱਪੀ ਦੀ ਫਿਲਮ ਆਉਣੀ ਹੈ ਜੀ ਅਰਦਾਸ ਸਰਬੱਤ ਦੇ ਭਲੇ ਦੀ, ਇਹ ਸਤੰਬਰ ਦੇ ਵਿੱਚ ਆਉਣੀ ਹੈ। ਇਸ ਤੋਂ ਇਲਾਵਾ ਦਾਰੂ ਨਾ ਪੀਂਦਾ ਹੋਵੇ Punjabi ਫਿਲਮ ਆਈ ਹੋਈ ਹੈ, ਇਹ ਠੀਕ ਠੀਕ ਰਹੀ ਹੈ। ਸੋ ਇਹ Punjabi ਫਿਲਮਾਂ ਦੇ ਵੇਰਵੇ ਹੈਗੇ ਆ।
ਜੀ। ਸੋ ਖੈਰ, ਬਹੁਤ ਬਹੁਤ ਸ਼ੁਕਰੀਆ ਸਰ ਅੱਜ ਦੇ ਲਈ ਇੰਨਾ ਹੀ ਜੀ, ਫਿਰ ਵਿਚਾਰਾਂ ਦੀ ਸਾਂਝ ਪਾਵਾਂਗੇ, ਮਿਹਰਬਾਨੀ।
ਮਿਹਰਬਾਨੀ ਜੀ, ਮਿਹਰਬਾਨੀ।